ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਤੋਂ ਜਿਹੜੀ ਸੜਕ ਕੋਠਿਆਂ ਨੂੰ ਜਾਂਦੀ ਆ ਤੇ ਉਸ ਸੜਕ ਦੇ ਉੱਤੋਂ ਇੱਕ ਡੇਮਰੂ ਨੂੰ ਸੜਕ ਨਿਕਲਦੀ ਆ ਤੇ ਉਸ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ। ਮਿੱਤਰੋ, ਨਾ ਪੁੱਛ ਦੂੰਗਾ, ਸਾਰਾ ਕੁਝ ਲੈ ਲੂੰਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਮੂਰਤ ਵਰਗੀ ਪਲੂਣ ਵੱਛੀ ਬਾਕਮਾਲ ਦਿਖਾਉਣੀ ਆ। ਵੱਡੀ ਗੱਲ ਇਹ ਆ ਵੀ ਜਿਹੜੇ ਭਰਾ ਗਾਵਾਂ ਵੇਚਣਾ ਚਾਹੁੰਦੇ ਆ ਜਾਂ ਗਾਵਾਂ ਖਰੀਦਣਾ ਚਾਹੁੰਦੇ ਆ, ਉਹਨਾਂ ਨੂੰ ਇੱਕ ਜਾਣਕਾਰੀ ਦੱਸਦੇ ਆ ਕਿ ਗਾਵਾਂ ਦੇ ਰੇਟ ਦੇ ਵਿੱਚ ਬਹੁਤ ਵੱਡਾ ਅੱਪ ਹੋਣ ਵਾਲਾ ਵਾ। ਅੱਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਗਾਂ ਜਿਹੜੀ ਆ ਤੁਹਾਨੂੰ ਕਾਫੀ ਮਹਿੰਗੀ ਨਜ਼ਰ ਮਿਲੂਗੀ। ਜਿਹੜੇ ਭਰਾ ਨੇ ਹੁਣ ਖਰੀਦਣੀ ਆ, ਖਰੀਦਦਾਰੀ ਤੁਸੀਂ ਕਰ ਲਓ ਦਸਾਂ ਬਾਰਾਂ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਗਾਂ ਦਾ ਰੇਟ ਆ ਜਿਹੜਾ ਉਹ ਅੱਪ ਹੋਣਾ ਚ ਖੁੱਲਿਆ, ਜੰਮੂ ਗੁਜਰਾਤ ਖੁੱਲ ਚੁੱਕਿਆ ਵਾ, ਇਸ ਕਰਕੇ ਗਾਂ ਦਾ ਰੇਟ ਆ ਜਿਹੜਾ ਉਹ ਵਧਣਾ ਵਾ। ਜਿਹੜੇ ਭਰਾਵਾਂ ਨੇ ਵੇਚਣੀ ਆ ਉਹ ਵੀ ਬਈ ਆਪਦੇ ਜਿਹੜੇ ਜਾਨਵਰ ਆ ਚੰਗੀ ਤਰ੍ਹਾਂ ਰੂਹ ਦੇ ਨਾਲ ਤਿਆਰ ਕਰ ਲਓ ਇੱਕ ਵਾਰੀ। ਅੱਜ ਫੇਰ ਤੁਹਾਨੂੰ ਇੱਕ ਬਹੁਤ ਸੋਹਣੀ ਵੱਛੀ ਪਲੂਣ ਸੁੰਦੀ ਘਰੇਲੂ ਪਰਿਵਾਰ ਦੇ ਘਰੋਂ ਦਿਖਾਉਣੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਬਾਈ ਸਾਰੇ ਠੀਕ ਆ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਵੀਰੇ ਆਪਣਾ।
ਨਾਮ ਅਰਸ਼ਦੀਪ ਸਿੰਘ ਆ ਬਾਈ, ਸਨ ਆਫ ਗੁਰਚਰਨ ਸਿੰਘ ਆ ਬਾਈ।
ਠੀਕ ਆ, ਸਨ ਆਫ ਵੀਰੇ? ਠੀਕ ਹੈ, ਤੇ ਘਰ ਆਪਣਾ ਕਿਹੜੇ ਰਾਹ ਤੇ ਆ ਗਿਆ ਵੀਰੇ?
ਆਪਣਾ ਪਿੰਡ ਰੋਡੇ ਆ ਬਈ, ਘਰ ਆਪਣਾ ਰੋਡਿਆਂ ਤੋਂ ਇੱਕ ਕੋਠਿਆਂ ਨੂੰ ਸੜਕ ਆਉਂਦੀ ਸੰਤਾਂ ਵਾਲੇ ਕੋਠਿਆਂ ਦੀ, ਤੇ ਉਹ ਸੜਕ ਤੇ ਘਰ ਆ ਬਈ ਆਪਣਾ।
ਜੀ। ਠੀਕ ਆ ਬਾਈ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਵੈੜ ਵੇਚਣੀ ਆ ਇਹ ਪਹਿਲਣੀ ਆ ਵੀਰੇ?
ਇਹ ਪ- ਪਲੂਣ ਆ ਬਈ।
ਪਲੂਣੀ ਆ ਹੈ?
ਹਾਂ ਬਈ।
ਠੀਕ ਆ। ਅੱਛਾ ਵੀਰੇ, ਵੀਰੇ ਖੋਲਦੀ ਵੱਡੇ ਬਾਈ, ਤੂੰ ਵੀਰਾ ਗੱਲ ਕਰ ਲੈਂਦਾ। ਅੱਛਾ ਤੂੰ ਤਾਂ ਖੜਾ ਰਹੇ। ਵੱਡੇ ਬਾਈ, ਇਹਦੇ ਦਿਨ ਕਿੰਨੇ ਪਏ ਆ ਹਜੇ?
ਇਹਦੇ ਦਿਨ ਦਸ ਬਾਕੀ ਆ ਬਈ ਆਪਦੇ ਅਜੇ।
ਹਜੇ ਦਸ ਦਿਨ ਪਏ ਆ ਇਹਦੇ।
ਬਾਕੀ ਆ, ਹਾਂ ਬਈ।
ਅੱਛਾ, ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਡੈਨਮਾਰਕ ਦੇ ਬਈ ਇੱਕ ਸੌ ਚਾਲੀ ਅ, ਅ, ਦੂਜੇ ਦੀ ਆ ਚਾਲੀ ਇੱਕ ਸੌ ਸੋਲਾਂ ਦੀ।
ਚਾਲੀ ਇੱਕ ਸੋਲਾਂ ਦੀ ਹੈ।
ਹਾਂ ਬਈ।
ਅੱਛਾ, ਦਿਨ ਕਿੰਨੇ? ਦਸ ਪਏ ਆ ਹਜੇ ਹੈ?
ਦਸ ਬਾਕੀ ਆ ਬਈ ਦਿਨ।
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਬਾਈ?
ਇਹ ਬੱਤੀ ਕਿਲੋ ਆ ਬਈ ਮਾਂ ਦਾ ਦੁੱਧ, ਆਪਣੇ ਕੋਲੇ ਉਹ ਵੀ।
ਠੀਕ ਆ ਬਾਈ।
ਹਾਂ ਬਈ।
ਇੱਕ ਗੱਲ ਹੈਗੀ ਆ, ਮਤਲਬ ਕ੍ਰੋਸ 'ਚ ਵੀ ਆ ਗਈ ਥੋੜੀ ਜੀ, ਹਨਾ ਵੀਰੇ?
ਹਾਂਜੀ, ਥੋੜਾ ਜਿਹਾ ਹੈਗਾ ਬਈ।
ਹੂੰ, ਵਧੀਆ ਗੱਲ ਆ ਵੀ ਮਤਲਬ ਦੁੱਧ ਵੀ ਚੰਗਾ ਦਊਗੀ।
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ।
ਅੱਛਾ, ਲੇਵਾ ਤਾਂ ਫਿਰ ਇਹ ਤੈਨੂੰ ਮੇਰਾ ਮਨ ਕਹਿੰਦਾ ਵੀਹ ਬਾਈ ਕਿਲੋ ਦੁੱਧ ਵੱਛੀ ਪਹਿਲੇ ਹੂੰ ਦੇ ਜੂਗੀ ਬਾਈ।
ਆਰਾਮ ਨਾਲ ਦੇਊਗੀ ਬਈ, ਆਰਾਮ ਨਾਲ ਹੀ।
ਅੱਛਾ ਵੀਰੇ, ਰੇਟ ਤੈਅ ਕੀ ਕੀਤਾ ਬਾਈ?
ਰੇਟ ਇਹਦਾ ਪਚਾਨਵੇਂ ਹਜ਼ਾਰ ਆ ਬਈ।
ਪਚਾਨਵੇਂ ਹਜ਼ਾਰ ਰੁਪਈਆ, ਮਾਨਤਾਨ ਇਹਦੇ ਵਿੱਚ?
ਹਾਂ ਬਈ। ਹਾਂ, ਮਾੜਾ ਮੋਟਾ ਮਾਨਤਾਨ ਹੋ ਜਾਊਗਾ ਬਈ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਹਜੇ ਦਸਾਂ ਦਿਨਾਂ ਦੀ ਵੱਛੀ ਕੱਚੀ ਆ ਕਰਮ ਵਾਲੀ, ਡੈਨਮਾਰਕ ਦੇ ਚਾਲੀ ਇੱਕ ਸੋਲਾਂ ਦੇ ਸੀਮਨ ਦੀ ਇਹ ਆਪ ਆ। ਮਾਂ ਵੀ ਅੰਦਰ ਖੜੀ ਹੋਈ ਜਾਂਦਾ, ਬੱਤੀ ਕਿਲੋ ਦਾ ਰਿਕਾਰਡ ਆ। ਜਿਹੜੇ ਮਾਂ ਵਾਲੇ ਪੱਖ ਤੋਂ ਵੀ ਰਿਕਾਰਡ ਚੰਗਾ ਆ ਗਿਆ, ਪਿਓ ਵਾਲੇ ਪੱਖ ਤੋਂ ਵੀ ਰਿਕਾਰਡ ਚੰਗਾ ਆ ਗਿਆ ਤੇ ਗਰਮੀ ਦਾ ਅੰਗ ਆ ਜਿਹੜਾ ਗਹਿਣਾ ਆ ਗਿਆ। ਫਿਰ ਦੂਜੀ ਗੱਲ ਇਹ ਆ ਮਿੱਤਰੋ, ਇਹਨੇ ਕਰਮਾਂ ਵਾਲੀ ਨੇ ਵੀਹ ਬਾਈ ਕਿਲੋ ਦੁੱਧ ਖੁੱਲਾ ਡੁੱਲਾ ਪਹਿਲੇ ਸੂਏ ਦੇ ਵਿੱਚ ਹੀ ਦੇਣਾ ਵਾ, ਕਿਉਂਕਿ ਇਹਦਾ ਲੇਵਾ ਬੜਾ ਜ਼ਬਰਦਸਤ ਤਿਆਰ ਹੋਣਾ ਵਾ। ਵਲ ਢਿੱਲਾ ਸਪੇਸ ਦੇਖੋ ਤੁਸੀਂ ਕਿੰਨਾ ਲੇਵੇ ਦੇ ਵਿੱਚ ਪਿਆ। ਹਜੇ ਤਾਂ ਮੰਨ ਲਓ ਤੁਸੀਂ ਇਹਨੇ ਲਾਏ ਪੈ ਕੇ ਸਿਰ ਚੋਂ ਪੂਣੀ ਕਰਤੀ ਆ। ਜਿਵੇਂ ਜਿਵੇਂ ਇਹਨੇ ਤਿਆਰੀ ਕਰਨੀ ਆ, ਰਿਕਾਰਡ ਤੋੜ ਲੇਵਾ ਬਣਾਊਗੀ ਕਰਮਾਂ ਵਾਲੀ। ਪਚਾਨਵੇਂ ਹਜ਼ਾਰ ਰੁਪਈਆ ਇਹਦਾ ਮੁੱਲ ਆ। ਅੱਛਾ ਮੇਰੇ ਦੰਦੋਂ ਕਿਵੇਂ ਆ ਇਹ ਬਾਈ?
ਦੋਂਦੀ ਆ ਬਈ, ਦੋਂਦੀ ਆ ਬਈ।
ਦੋਂਦੀ ਆ ਹਜੇ ਹੈ। ਠੀਕ ਹੈ, ਦੋ ਦੰਦ ਪਿਓਰ ਦੰਦੋਂ ਇਹ ਮਿੱਤਰੋ। ਨੰਬਰ ਦਈ ਵੀਰੇ ਇੱਕ ਵਾਰੀ।
ਚੁਰਾਨਵੇਂ ਸੱਤ ਸੌ ਚੁਰਾਸੀ ਬਈ, ਚੁਰਾਸੀ ਉੱਨੀ ਨੌ ਸੌ ਸੰਤਾਲੀ ਬਈ, ਚੁਰਾਨਵੇਂ ਸੱਤ ਸੌ ਚੁਰਾਸੀ ਉੱਨੀ ਨੌ ਸੌ ਸੰਤਾਲੀ ਬਈ।
ਚੁਰਾਨਵੇਂ ਸੱਤ ਸੌ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ। ਜਿਹੜੇ ਭਰਾ ਨੂੰ ਇਹ ਪਸੰਦ ਆ ਗਾਂ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ।